ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਾ ਬੜਾ ਪਿਆਰ ਮਿਲ ਰਿਹਾ ਸਾਡੀਆਂ ਵੀਡੀਓਜ਼ ਨੂੰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਤਾਂ ਜੋ ਇਹ ਚੈਨਲ ਜੋ ਆਪਾਂ ਬਣਾਇਆ ਹੈ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਲਈ, ਤਾਂ ਜੋ ਹਰੇਕ ਤੱਕ ਸੰਗੀਤ ਕੀਰਤਨ ਰੂਪੀ ਪਹੁੰਚ ਸਕੇ, ਹਰੇਕ ਬੰਦਾ ਕੀਰਤਨ ਸਿੱਖ ਸਕੇ, ਸਾਡਾ ਇਹੀ ਮੋਟਿਵ ਹੈ ਇਸ ਚੈਨਲ ਰਾਹੀਂ। ਸੋ ਜੇ ਆਪ ਚੈਨਲ ਤੇ ਇਸ ਤੇ ਨਵੇਂ ਹੋ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਬੜੀ ਧਿਆਨ ਨਾਲ ਦੇਖਣਾ ਜੀ। ਬੜਾ ਪਿਆਰਾ ਸ਼ਬਦ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦੁਆਰਾ ਗਾਇਆ ਹੋਇਆ, Kya soveh naam visar gafal ਗਹਿਲਿਆ, ਕੀਤੀ ਇਤ ਦਰਿਆਈ ਵੰਜਣ ਵਹਿੰਦਿਆ। ਬੜਾ ਹੀ ਪਿਆਰਾ ਸ਼ਬਦ ਹੈ। ਅੰਗ ਨੰਬਰ 398 ਤੇ ਇਹ ਸੁਭਾਈਮਾਨ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਚਲੰਤ ਕੈਰਵੇ ਦਾ ਇਹ ਸ਼ਬਦ ਹੈ। ਆਪ ਜੀ ਵੀਡੀਓ ਨੂੰ ਅੰਤ ਤੱਕ ਦੇਖੋਗੇ ਤਾਂ ਆਪਾਂ ਨੂੰ ਬਹੁਤ ਬਰੀਕ ਗੱਲਾਂ ਸਿੱਖਣ ਨੂੰ ਮਿਲਣਗੀਆਂ ਕਿ ਕਿਸ ਤਰ੍ਹਾਂ ਪੀਸ ਨੂੰ ਲੈ ਕੇ ਜਾਣਾ, ਕਿੱਦਾਂ ਤਾਲ ਦੇ ਵਿੱਚ ਸ਼ਬਦ ਨੂੰ ਪੂਰਾ ਕਰਨਾ ਹੈ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋਗੇ ਤਾਂ ਆਪ ਜੀ ਨੂੰ ਚੰਗੀ ਤਰ੍ਹਾਂ ਸ਼ਬਦ ਸਮਝ ਆ ਜਾਵੇਗਾ। ਆਓ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਾਂਗੇ। ਪਹਿਲਾਂ ਦੂਸਰੇ ਕਾਲੇ ਤੋਂ ਗਾਇਨ ਕਰਦੇ ਹਾਂ, ਉਪਰੰਤ ਵੀਰਾਂ ਅਤੇ ਭੈਣਾਂ ਵਾਲੇ ਦੋਵਾਂ ਸਕੇਲਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। Kya soveh naam visar, kya soveh naam visar, kya soveh naam visar, gafal ਗਹਿਲਿਆ। Kya soveh naam visar, kya soveh naam visar, kya soveh naam visar, gafal ਗਹਿਲਿਆ। ਕੀਤੀ ਇਤ ਦਰਿਆਏ ਵੰਜਣ ਵਹਿੰਦਿਆਂ, ਕੀਤੀ ਇਤ ਦਰਿਆਏ ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ। Kya soveh naam visar, kya soveh naam visar, kya soveh naam visar, gafal ਗਹਿਲਿਆ।
ਬੋਹਿਥੜਾ ਹਰ ਚਰਨ ਮਨ ਚਾੜ ਲੰਘੀਐ, ਆਠ ਪਹਿਰ ਗੁਣ ਗਾਏ ਸਾਧੂ ਸੰਗੀਐ, ਸਾਧੂ ਸੰਗੀਐ, ਸਾਧੂ ਸੰਗੀਐ। Kya soveh naam visar, kya soveh naam visar, kya soveh naam visar, ਗਾਫਲ ਬੈਲਿਆ। ਭੋਗੈ ਭੋਗ ਅਨੇਕ ਵਿਣ ਨਾਮੈ ਸੁਨਿਆ, ਹਰਿ ਕੀ ਭਗਤ ਬਿਨਾ ਮਰ ਮਰ ਰੁੰਨਿਆ, ਮਰ ਮਰ ਰੁੰਨਿਆ, ਮਰ ਮਰ ਰੁੰਨਿਆ। Kya soveh naam visar, kya soveh naam visar, kya soveh naam visar, ਗਾਫਲ ਬੈਲਿਆ। ਕੱਪੜ ਭੋਗ ਸੁਗੰਧ ਤਨ ਮਰਦਨ ਮਾਲਣਾ, ਬਿਨ ਸਿਮਰਨ ਤਨ ਛਾਰ ਸਰ ਪਰ ਚਾਲਣਾ, ਸਰ ਪਰ ਚਾਲਣਾ, ਸਰ ਪਰ ਚਾਲਣਾ। Kya soveh naam visar, kya soveh naam visar, kya soveh naam visar, ਗਾਫਲ ਬੈਲਿਆ। ਮਹਾ ਬਿਖਮ ਸੰਸਾਰ ਵਿਰਲੇ ਪੇਖਿਆ, ਮਹਾ ਬਿਖਮ ਸੰਸਾਰ ਵਿਰਲੇ ਪੇਖਿਆ। ਛੂਟਨ ਹਰ ਕੀ ਸਰਨ ਲੇਖ ਨਾਨਕ ਲੇਖਿਆ, ਲੇਖ ਨਾਨਕ ਲੇਖਿਆ, ਲੇਖ ਨਾਨਕ ਲੇਖਿਆ।
Kya soveh naam visar, kya soveh naam visar, kya soveh naam visar, gafal ਗਹਿਲਿਆ। Kya soveh naam visar, ਗਾਫਲ ਗਹਿਲਿਆ। ਕੀਤੀ ਇਤ ਦਰਿਆਏ ਵੰਜਣ ਵਹਿੰਦਿਆਂ, ਕੀਤੀ ਇਤ ਦਰਿਆਏ ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ। Kya soveh naam visar, kya soveh naam visar, kya soveh naam visar, ਗਾਫਲ ਗਹਿਲਿਆ। Kya soveh naam visar, ਗਾਫਲ ਗਹਿਲਿਆ। ਆਓ ਜੀ, ਹੁਣ ਵੀਰਾ ਵਾਲੇ ਸਕੇਲ ਤੋਂ ਪਹਿਲਾਂ ਦੂਸਰੇ ਕਾਲੇ ਤੋਂ ਬੜੇ ਹੀ ਧਿਆਨ ਨਾਲ ਸ਼ਬਦ ਨੂੰ ਸਿੱਖਦੇ ਹਾਂ। ਬੜੀ ਪਿਆਰੀ ਰੀਤ ਬਣੀ ਹੈ, ਸੋ ਆਓ ਆਪਾਂ ਧਿਆਨ ਨਾਲ ਸਰਵਣ ਕਰੀਏ। Kya soveh naam visar, kya soveh naam visar, kya soveh naam visar, ਗਾਫਲ ਗਹਿਲਿਆ। ਦੁਬਾਰਾ ਦੇਖਦੇ ਹਾਂ ਬੜੇ ਧਿਆਨ ਨਾਲ। Kya soveh naam visar, kya soveh naam visar, kya soveh naam visar, ਗਾਫਲ ਗਹਿਲਿਆ। ਕੀਤੀ ਇਤ ਦਰਿਆਏ ਵੰਜਣ ਵਹਿੰਦਿਆਂ। ਪੀਸ। ਕੀਤੀ ਇਤ ਦਰਿਆਏ ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ। Kya soveh naam visar, kya soveh naam visar, kya soveh naam visar, ਗਾਫਲ ਗਹਿਲਿਆ। ਅੰਤਰਾ ਜੀ। ਬੋਖਿਥੜਾ ਹਰਿ ਚਰਨ ਮਨ ਚੜ੍ਹ ਲੰਘੀਐ, ਆਠ ਪਹਿਰ ਗੁਣ ਗਾਏ ਸਾਧੂ ਸੰਗੀਐ, ਸਾਧੂ ਸੰਗੀਐ, ਸਾਧੂ ਸੰਗੀਐ। ਕਿਆ ਸੋਵਹਿ ਨਾਮ ਵਿਸਾਰ, ਕਿਆ ਸੋਵਹਿ ਨਾਮ ਵਿਸਾਰ, ਕਿਆ ਸੋਵਹਿ ਨਾਮ ਵਿਸਾਰ, ਗਾਫਲ ਗਹਿਲਿਆ। ਬਾਕੀ ਅੰਤਰੇ ਤੁਸੀਂ ਆਪਣੇ ਆਪ ਕਰ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖੀਏ। ਮੰਦਰ ਸਪਤਕ ਦਾ ਪੰਜਵਾਂ ਕਾਲਾ। ਕਿਆ ਸੋਵਹਿ ਨਾਮ ਵਿਸਾਰ, ਕਿਆ ਸੋਵਹਿ ਨਾਮ ਵਿਸਾਰ, ਕਿਆ ਸੋਵਹਿ ਨਾਮ ਵਿਸਾਰ, ਗਾਫਲ ਗਹਿਲਿਆ। ਕਿਆ ਸੋਵਹਿ ਨਾਮ ਵਿਸਾਰ, ਕਿਆ ਸੋਵਹਿ ਨਾਮ ਵਿਸਾਰ, ਕਿਆ ਸੋਵਹਿ ਨਾਮ ਵਿਸਾਰ, ਗਾਫਲ ਗਹਿਲਿਆ। ਕੀਤੀ ਕੀਤੀ ਦਰਿਆਏ ਵੰਜਣ ਵਹਿੰਦਿਆਂ, ਕੀਤੀ ਦਰਿਆਏ ਵੰਜਣ ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ, ਵੰਜਣ ਵਹਿੰਦਿਆਂ। ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਬੋ ਖਿਥੜਾ, ਬੋ ਖਿਥੜਾ ਹਰ ਚਰਨ ਮਨ ਚਾੜ ਲੰਘੀਐ। ਪੀਸ। ਆਠ ਪਹਿਰ ਗੁਣ ਗਾਏ ਸਾਧੂ ਸੰਗੀਐ, ਸਾਧੂ ਸੰਗੀਐ, ਸਾਧੂ ਸੰਗੀਐ। ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਕਿਆ ਸੋਵੈ ਨਾਮ ਵਿਸਾਰ, ਗਾਫਲ ਗਹਿਲਿਆ। ਸੋ ਆਪ ਜੀ ਸੁਜੈਸ਼ਨਸ ਵੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਜਾ ਕੇ ਦੇ ਸਕਦੇ ਹੋ ਔਰ ਜੋ ਵੀ ਕੋਈ ਨਵੇਂ ਸ਼ਬਦ ਦੀ ਆਪ ਜੀ ਦੀ ਡਿਮਾਂਡ ਹੋਵੇ ਤਾਂ ਉਹ ਵੀ ਆਪ ਕਮੈਂਟ ਸੈਕਸ਼ਨ ਵਿੱਚ ਜਾ ਕੇ ਪਾ ਸਕਦੇ ਹੋ। ਹੌਲੀ ਹੌਲੀ ਸਾਰੇ ਸ਼ਬਦ ਹੀ ਆਪਾਂ ਅਪਲੋਡ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।